ਸੁਖਮਨੀ ਸਾਹਿਬ ਪੰਕਤੀ ਦਸਵੀਂ। ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਪ੍ਰਭ ਦਾ ਸਿਮਰਨ, ਪ੍ਰਭ ਦੀ ਸੋਝੀ ਕਿੱਥੋਂ ਮਿਲੂਗੀ ਭਾਈ? ਜਿਨ੍ਹਾਂ ਨੇ ਆਪਦੇ ਆਪ ਨੂੰ ਸਾਧਿਆ ਉਹਨਾਂ ਕੋਲੇ ਮਿਲੂਗੀ। ਉਹ ਕੌਣ ਨੇ? ਗੁਰਸਿੱਖ ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਈ। ਜਿਨ੍ਹਾਂ ਨੇ ਮਨ ਨੂੰ ਸਾਧ ਲਿਆ, ਸਰੀਰ ਨੂੰ ਨਹੀਂ ਸਾਧਣਾ। ਸਰੀਰ ਭੇਖ ਨਾਲ ਕਿਤੇ ਕੋਈ ਗਿਆਨ ਥੋੜ੍ਹੀ ਹੋ ਜਾਂਦਾ ਭਾਈ। ਚੌਂਕੜਾ ਮਾਰਨਾ ਕਿਤੇ ਕੋਈ ਭਗਤੀ ਕਰਕੇ ਕੋਈ ਗਿਆਨ ਥੋੜ੍ਹੀ ਹੋ ਜਾਂਦਾ, ਜਾਂ ਸਕੂਲ 'ਚ ਬੱਚਾ ਚੌਂਕੜਾ ਮਾਰ ਲਵੇ ਵੀ ਮੈਂ ਤਾਂ ਵਕੀਲ ਬਣਨਾ ਵਾ, ਪੜ੍ਹਨਾ ਨਹੀਂ, ਭਗਤੀ ਕਰਨੀ, ਵਕੀਲ ਬਣ ਜੂ? ਨਹੀਂ ਭਾਈ, ਗਿਆਨ ਹੋਣਾ ਹੈ। ਗਿਆਨ ਆਪਾਂ ਨੂੰ ਗੁਰੂ ਸ਼ਬਦ 'ਚੋਂ ਗਿਆਨ ਹੋਣਾ, ਫਿਰ ਆਪਣਾ ਜਿਹੜਾ ਹੈਗਾ ਵਾ ਸੰਸਾਰ ਤੋਂ ਛੁਟਕਾਰਾ ਹੋਣਾ, ਸੋਝੀ ਹੋਣੀ ਆਪਾਂ ਨੂੰ। ਉਹ ਕਿਦੋਂ ਮਿਲਣੀ ਹੈ? ਸਾਧੀ ਹੋਈ ਆਤਮਾ ਤੋਂ। ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਨਿਧਾਨ ਨਾਮ ਰੂਪੀ ਖਜ਼ਾਨਾ ਮਿਲ ਜਾਂਦਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋ ਸੰਦਾ, ਜਦੋਂ ਕੁਦਰਤ ਕਿਰਪਾ ਕਰ ਦੇਵੇ।